ਉੱਥੇ ਨਵਾਉਣੇ ਹੁੰਦੇ ਆ, ਉੱਥੇ ਹੀ ਖੜੂ ਜਾ ਕੇ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਨਵਰ ਕਰੀ ਜਾਂਦਾ, ਬਾਹਰ ਨਾ ਚੱਲ ਜੇ। ਲਓ ਜੀ, ਦੇਖ ਸਕਦੇ ਭਰਾ। ਲਿਆ ਭਰਾ, ਮੋੜ ਲਿਆ। ਚੱਲ ਪਾਣੀ ਪੂਣੀ ਦਾ ਕਰਕੇ ਇਹਨੂੰ ਐਵੇਂ ਨਮਾਉਣਗੇ ਤੇ ਗਰਮੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਵਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਪਲੂਣ ਝੋਟੀ ਆ, ਬਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਦਾ ਨੰਬਰ ਲਿਖਾਂਗੇ ਡਿਟੇਲ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਮੋਤੀ ਖਾਂ ਜੀ।
ਪਿੰਡ?
ਪਿੰਡ ਬਖਤਗੜ੍ਹ ਵੀਰੇ, ਬਰਨਾਲਾ ਜ਼ਿਲ੍ਹਾ।
ਠੀਕ ਆ। ਤੇ ਝੋਟੀ ਦੱਸੋ ਜੀ ਇਹ ਆਪਣੇ।
ਪਹਿਲੇ ਸੂਏ ਝੋਟੀ ਸੂਣਾ ਵੀਰੇ।
ਹਾਂਜੀ।
ਤੇ ਆਪ ਤਾਂ ਹੈਗੀ ਐਮ ਉਨੱਤੀ ਦੀ ਇਹ।
ਠੀਕ ਆ।
ਤੇ ਸਤਰਾਲੂ ਦਾ ਟੀਕਾ ਭਰਿਆ ਵਾ।
ਸਕਰਾਲੂ ਦਾ?
ਹਾਂਜੀ।
ਠੀਕ ਆ। ਤੇ ਇਹਦਾ ਆਪਣਾ ਕਿਹੜਾ ਟੀਕਾ, ਕੱਟੀ ਵਾਲਾ ਭਰਿਆ ਵਾ, ਕਿਹੜਾ ਭਰਿਆ ਵਾ, ਸੈਕਸਡ?
ਨਹੀਂ, ਸਤਰਾਲੂ ਦਾ ਭਰਿਆ ਵਾ।
ਉਹ ਸੈਕਸਡ ਭਰਿਆ ਵਾ ਨਾਰਮਲੀ?
ਲਾਸਟ ਡੇਅਰੀ ਫਾਰਮ ਦਾ ਜੀ।
ਹਾਂਜੀ।
ਨਹੀਂ ਨਹੀਂ, ਵਧੀਆ ਟੀਕਾ ਭਰਿਆ ਵਾ।
ਭਰਿਆ ਵਾ, ਸੈਕਸਡ ਭਰਿਆ ਵਾ ਕੋਈ ਨਾਰਮਲੀ?
ਹਾਂ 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 ਹਾਂ, ਵਧੀਆ ਭਰਿਆ ਵਾ।
ਆਪ ਟੀਕਾ ਵਧੀਆ ਭਰਿਆ ਵਾ ਪਰ ਸੈਕਸਡ ਨਹੀਂ ਹੈਗਾ।
ਹਾਂ।
ਠੀਕ ਆ। ਤੇ ਰੇਟ ਰੂਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਆ।
ਬਾਕੀ ਹਲੇ ਪੰਦਰਾਂ ਦਿਨਾਂ ਦੀ ਕੱਚੀ ਪਈ ਆ।
ਹਾਂਜੀ।
ਤੇ ਠੰਡੀ ਸੀਲ ਬਥੇਰੀ ਆ, ਲੈ ਜਿਵੇਂ ਮਰਜ਼ੀ ਥਣ ਫੜ ਫੜ ਖਿੱਚੀ ਜਾਈ।
ਠੀਕ ਆ।
ਤੇ ਲੈ, ਜਿਵੇਂ ਮਰਜ਼ੀ ਖਿੱਚੀ ਜਾਈ।
ਠੀਕ ਆ, ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੂਸੀ ਆ, ਠੰਡੀ ਸੀਲ ਆ। ਪੰਦਰਾਂ ਦਿਨ ਦੀ ਕੱਚੀ ਆ ਬਾਈ?
ਹਾਂ, ਪੰਦਰਾਂ ਦਿਨਾਂ ਦੀ ਕੱਚੀ ਵਾਲੇ ਬਈ।
ਤਰੀਕ ਲਿਖੀ ਵੀ ਆਪਣੀ?
ਹਾਂ ਹਾਂ,
ਤਰੀਕ ਲਿਖੀ ਵੀ ਭਰਾ, ਠੀਕ ਹੈ ਨਾ। ਐਮ ਉਨੱਤੀ ਦੀ ਝੋਟੀ, ਠੀਕ ਹੈ ਜੀ। ਪਲੂਣ, ਪੰਦਰਾਂ ਦਿਨ ਬਾਕੀ। ਦੇਖੀ ਬਾਈ।
ਉਹ ਦੇਖੀ, ਉੱਥੇ ਨਵਾਉਣੇ ਹੁੰਦੇ ਆ, ਉੱਥੇ ਹੀ ਖੜੂ ਜਾ ਕੇ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਨਵਰ ਕਰੀ ਜਾਂਦਾ, ਬਾਹਰ ਨਾ ਚੱਲ ਜੇ। ਲਓ ਜੀ, ਦੇਖ ਸਕਦੇ ਭਰਾ। ਲਿਆ ਭਰਾ, ਮੋੜ ਲਿਆ। ਚੱਲ ਪਾਣੀ ਪੂਣੀ ਦਾ ਕਰਕੇ ਇਹਨੂੰ ਐਵੇਂ ਨਮਾਉਣਗੇ ਤੇ ਗਰਮੀ ਹੈਗੀ ਹੈ ਨਾ, ਇਸ ਕਰਕੇ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਤੋਰਾ ਤਾਰਾ ਕਰਮ ਵਾਲੀ ਦਾ ਤੁਹਾਡੇ ਸਾਹਮਣੇ ਆ। ਥਣ ਤੁਹਾਨੂੰ ਫੇਰ ਦਿਖਾ ਦਿੰਦੇ ਆ। ਸਟਾਰਟ ਕਰਕੇ ਬੰਦ ਹੋ ਯਾਰ, ਥਣ ਆਪਾਂ ਚੰਗੀ ਤਰ੍ਹਾਂ ਦਿਖਾਉਣੇ ਵਾਲੇ, ਕਿਉਂ ਕੈਮਰੇ ਤੋਂ ਕਈ ਵਾਰ ਪਸ਼ੂ ਡਰ ਜਾਂਦਾ।
ਲੈ
ਲਓ ਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ। ਲਓ, ਲੂਣ ਝੋਟੀ ਆ।
ਥਣ ਬਹੁਤ ਦੂਰ ਲੱਗਿਆ ਪਿਆ ਬਈ।
ਠੀਕ ਹੈ ਜੀ। ਬਿੱਥੀ ਨਾਲ ਪੀੜ੍ਹੀ ਦੇ ਪਾਵੇ ਵਰ ਗਿਆ ਥਣ, ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਨਾ ਚੌਕ ਐ ਆ।
ਠੰਡੀ ਸੀਲ ਬਥੇਰੀ ਆ। ਇਹ ਮਾਂ ਦਾ ਵੀ ਦੁੱਧ ਦਾ ਰਿਕਾਰਡ ਬਹੁਤ ਸੀਗਾ, ਅਠਾਰਾਂ ਕਿਲੋ ਦਾ ਰਿਕਾਰਡ ਸੀਗਾ ਜੀ।
ਕਿੰਨਾ ਸੀ? ਠੀਕ ਆ।
ਉਹਦਾ ਕੱਚੀ ਬਹੁਤ ਪਈ ਆ, ਬਾਨਾ ਬਹੁਤ ਆ ਝੋਟੀ ਨੇ।
ਠੀਕ ਆ, ਠੀਕ ਆ। ਕੱਚੀ ਵਾਲੇ ਪੰਦਰਾਂ ਦਿਨ ਹਨਾ, ਢਿੱਲਾਂ ਢੁੱਲਾਂ ਵੀ ਕਾਫੀ ਪਈਆਂ ਹਨਾ।
ਹਾਂ, ਵਾਧੂ ਵਾਧੂ। ਹਾਂ।
ਠੀਕ ਆ। ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਓਕੇ ਬਾਏ।